ਕਿ ਲੁਸ ਬਰਨਾਲਾ ਬੰ ਲੋ ਦੀ ਅੱਜ ਡਰੋਪ ਟੈਸਟ ਜਿਹੜੀ ਬ੍ਰਾਂਚ ਹੈ ਸਿਵਲ ਹਸਪੀਟਲ ਬਰਨਾਲਾ ਦੀ ਉਹਦੀ ਅੱਜ ਜਿਹੜੀ ਚੈਕਿੰਗ ਕੀਤੀ ਗਈ ਹੈ ਜੀ ਜਿੰਨੇ ਵੀ ਇੱਥੇ ਕੋਈ ਐਪਲੀਕੈਂਟ ਡਾਕਟਰ ਟੈਸਟ ਤੋਂ ਬਾਹਰ ਹੁੰਦੇ ਆ ਜੀ ਉਹਨਾਂ ਨੂੰ ਅਸੀਂ ਦੁਬਾਰਾ ਰਿਪੀਟ ਕਰਵਾ ਕੇ ਦੁਬਾਰਾ ਚੈੱਕ ਕਰਵਾ ਰਹੇ ਹਾਂ ਆਪਣੀ ਹਾਜ਼ਰੀ ਦੇ ਵਿੱਚ ਔਰ ਹਾਜ਼ਰੀ ਦੇ ਵਿੱਚੋਂ ਅਸੀਂ ਸੈਂਪਲ ਲੈ ਰਹੇ ਹਾਂ ਫਿਲਹਾਲ ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਨੇ ਸਾਡੇ ਲਈ ਡਾਊਟਫੁਲ ਨੇ ਉਹ ਅੰਡਰ ਇਨਵੈਸਟੀਗੇਸ਼ਨ ਨੇ ਅਸੀਂ ਅੱਗੇ ਪੜਤਾਲ ਕਰ ਰਹੇ ਹਾਂ ਜੀ ਜੋ ਵੀ ਇਹਦਾ ਪ੍ਰਤਾਲ ਤੋਂ ਦੌਰਾਨ ਜੇ ਕੋਈ ਇਹਨਾਂ ਦੇ ਉਲਟਰ ਚੱਲ ਪਾਇਆ ਜਾਂਦਾ ਤਾਂ ਉਹਦੀ ਕਾਰਵਾਈ ਕਰਾਂਗੇ ਸਰ ਜਿਵੇਂ ਉਸ ਤੇ ਕਿ ਛਾਪੇ ਮਾਰੀ ਕੀਤੀ ਕੋਈ ਸ਼ਿਕਾਇਤ ਮਿਲੀ ਸੀ ਨਹੀਂ ਨਹੀਂ ਜੀ ਇਹ ਸਾਨੂੰ ਮਤਲਬ ਖੁਫੀਆ ਸੋਰਸ ਦੇ ਰਾਹੀਂ ਖ਼ਬਰਾਂ ਸੀ ਠੀਕ ਹੈ ਜਿਸ ਤੋਂ ਬਾਅਦ ਸੀ ਸੀਨੀਅਰ ਅਸਰੇ ਧਿਆਨ ਚ ਲਿਆ ਕੇ ਇਜਾਜ਼ਤ ਲੈ ਕੇ ਇਹਨਾਂ ਦੀ ਚੈਕਿੰਗ ਕਰੀਏ ਸਰ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਗਲਤ ਪਾਈ ਗਈ ਚੀਜ਼ ਇੱਕ ਦੀ ਸਾਡੇ ਲਈ ਦੋ ਵਿਅਕਤੀ ਡਾਊਟਫੁਲ ਨੇ ਜੀ ਇੱਕ ਬੰਦੇ ਦਾ ਨੰਬਰ ਦਾ ਬਵਾਈ ਨੰਬਰ ਕਲ ਤਾਂ ਲਖਾਇਆ ਸੀ ਉਸ ਬੰਦੇ ਨੇ ਇੱਕ ਜਿਹੜਾ ਬੰਦਾ ਸੀ 잡 ਲਿਆ ਉਹ ਬੰਦਾ ਹਜ਼ਰ ਨਹੀਂ ਹੋ ਰਿਹਾ ਜੀ ਆਪਣਾ ਟੈਸਟ ਦੁਆਰਾ ਫੀਡ ਕਰਵਾਉਣੀ ਜਾਂ ਕਿ ਇ ਅਸੀਂ ਜੇ ਸਾਡੀ ਹਾਜ਼ਰੀ ਚਾਉਂ ਅਸੀਂ ਫਿਰ ਹੀ ਪ੍ਰਵਾਨ ਕਰਾਂਗੇ ਵਾਕਈ ਇਨੈਕਟਿਵ ਸਭ ਜਿਹੜੇ ਸਰ ਜਿਹੜੇ ਨੈਗੇਟਿਵ ਆਏ ਨੇ ਕਿਸ ਮਾਮਲੇ ਚ ਕਰਵਾਏ ਗਏ ਸੀ ਟੈਸਟ ਉਹਨਾਂ ਦੇ ਜਿਆਦਾਤਰ ਅਸਲਾ ਲਾਇਸੈਂਸ ਦੇ ਸੰਬੰਧ ਚ ਅਸਲੇ ਤੋਂ ਬਿਨਾ ਹੋਰ ਕਿਸੇ ਕਾਰਵਾਈ ਦੇ ਕੀ ਲੋੜ ਤੋਂ ਹੋਰ ਜਿਵੇਂ ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਜੀ ਜਾਂ ਜੋ ਵੀ ਆਪਣੇ ਕਿਸੇ ਵੀ ਕੋਈ ਆਮ ਵਿਅਕਤੀ ਵੀ ਕਰਵਾ ਸਕਦਾ ਜੀ ਸਾਡੀ ਜਿਹੜੀ ਡਿਊਟੀ ਇਹ ਆ ਵੀ ਅਸੀਂ ਜੋ ਵਿਅਕਤੀ ਦਾ ਰਿਜ਼ਲਟ ਸਹੀ ਹੋਣਾ ਚਾਹੀਦਾ ਜੀ ਇਹ ਨਹੀਂ ਹੈ ਕਿ ਮਤਲਬ ਉਹ ਕੋਈ ਸੈਂਪਲ ਹੋਰ ਦੇ ਦੇ ਗਿਆ ਉਹਦੀ ਆਈਡੈਂਟੀਟੀ ਕੋਈ ਹੋਰ ਆ ਕੋਈ ਬੰਦਾ ਉਹਦੀ ਮਤਲਬ ਰਿਜ਼ਲਟ ਕੋਈ ਹੋਰ ਲੈ ਜਾ। ਅਸੀਂ ਉਹਦੀ ਆਈਡੈਂਟੀਟੀ ਚੈੱਕ ਕਰਕੇ ਬਾਕਾਇਦਾ ਉਸੇ ਵਿਅਕਤੀ ਦਾ ਯੂਰੀਨ ਦਵਾ ਕੇ ਸਾਹਮਣੇ ਚੈੱਕ ਕਰਾ ਰਹੇ ਰਿਪੀਟ ਕਰਵਾ ਰਹੇ। ਕੋਈ ਪੀਰੀਅਡ ਹੈ ਮਤਲਬ ਕਦੋਂ ਦੇ ਕਦੋਂ ਤੱਕ ਦਾ ਕੀਤਾ ਜਾ ਰਿਹਾ ਹੈ? ਨਹੀਂ ਜੀ ਇਦਾਂ ਨਹੀਂ ਇਹ ਮਤਲਬ ਅੱਜ-ਅੱਜ ਨਹੀਂ। ਵੀਰ ਜੀ ਨਹੀਂ ਅਜਵੇਂ 28 ਤਰੀਕ ਦੇਖੋ ਨੇ ਰਿਸਟਰ ਲਾਏ ਹੋ ਨੇ। ਇਹ 28 ਤਰੀਕ ਦਾ ਡੇਲੀ ਡੇਟ ਪਾ ਕੇ ਚੈੱਕ ਕਰਦੇ ਜੀ ਇਹ ਤਾਂ। 28 ਦੀ ਡੇਟ ਪਾਈ ਹੋਈ ਹੈ ਜੀ। ਅੱਜ ਅਸੀਂ 28 ਵਾਲੀ ਚੈੱਕ ਕਰ ਰਹੇ ਆ। ਕਿਉਂਕਿ ਇਹ ਵੀ ਜਿਆਦਾ ਉਸ ਤੋਂ ਬਾਅਦ ਫਿਰ ਇਹ ਕਹਿ ਰਹੇ ਆ ਨੀ ਮੇ ਸਭ ਦੇਖ ਕੇ ਕੋਈ ਡਾਊਟਫੁਲ ਪਾਇਆ ਜਾਂਦਾ ਕਿਵੇਂ ਦੀ ਕਾਨੂੰਨੀ ਕਾਰਵਾਈ ਕੀਤੀ ਹੈ ਉਹ ਜੋ ਵੀ ਅੱਗੇ ਐਕਟ ਦੇ ਅਨੁਸਾਰ ਅਸੀਂ ਨਹੀਂ ਬਣਦੀ ਉਹ ਜੀ ਕਾਰਵਾਈ ਕੀਤੀ ਹੈ ਠੀਕ ਕਰਾਂਗੇ ਅਸੀਂ ਜਿਹੜਾ ਵੀ ਅਧਿਕਾਰੀ ਦਾ ਕੋਈ ਮਤਲਬ ਕਰਮਚਾਰੀ ਚ ਬਣਦਾ ਉਹ ਸਾਨੂੰ ਉਹਨਾਂ ਡਿਪਾਰਟਮੈਂਟ ਨੂੰ ਵੀ ਲਿਖਾਂਗੇ ਆਪਣੀ ਵੀ ਕਾਰਵਾਈ ਨੂੰ ਸਾਡੀ ਵੱਲ ਦੇ ਵਿੱਚ ਅਸੀਂ ਕਰਾਂਗੇ